ਆਗੂ ਨੇ। ਦਾਦੂਵਾਲ ਸਾਹਿਬ, ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਬੜੀ ਮਤਲਬ ਉਦਾਸ ਕਰਨ ਵਾਲੀ ਖਬਰ ਹੈ, ਖਾਸ ਕਰਕੇ ਅੰਮ੍ਰਿਤਪਾਲ ਦੇ ਸਮਰਥਕਾਂ ਲਈ ਔਰ ਪੂਰੇ ਦੇ ਪੂਰੇ ਜਿਹੜੇ ਪੰਥਕ ਸਮਾਜ ਹੈ ਉਹਦੇ ਲਈ, ਕਿ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਹੁਣੇ ਜਿੱਤ ਕੇ ਗਿਆ ਔਰ ਜਿਹਦੀ ਪੂਰੀ ਦੀ ਪੂਰੀ ਕੈਂਪੇਨ ਹੈ ਜਿਹੜੀ ਉਹ ਨਸ਼ਾ ਛਡਾਉਣ ਦੇ ਨਾਂ ਤੇ ਖੜੀ ਹੈ, ਉਸੇ ਦਾ ਵੱਡਾ ਭਰਾ ਨਸ਼ੇ ਦੇ ਨਾਲ ਗ੍ਰਿਫਤਾਰ ਕੀਤਾ ਜਾਂਦਾ ਹੈ ਅੱਜ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਦੀ ਜਦੋਂ ਦੀ ਜਿੱਤ ਹੋਈ ਆ ਨਾ, ਉਹ ਵਿਰੋਧੀ ਲੋਕਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ, ਵਿਰੋਧੀ ਪਾਰਟੀਆਂ ਨੂੰ ਵੀ ਬਰਦਾਸ਼ਤ ਨਹੀਂ ਹੋ ਰਹੀ ਵੀ ਇਸ ਤਰੀਕੇ ਦਾ ਪੰਥਕ ਮਾਹੌਲ ਜਿਹੜਾ ਉਹ ਪੰਜਾਬ 'ਚ ਕਿਵੇਂ ਬਣ ਗਿਆ, ਜਿਹਨੂੰ ਕਿ ਹੁਣ ਤੱਕ 1984 ਤੋਂ 1978 ਤੋਂ ਬਾਅਦ ਦਬਾਇਆ ਜਾ ਰਿਹਾ ਸੀਗਾ। ਤੇ ਇਸ ਚੀਜ਼ ਤੇ ਬਹੁਤ ਕੁਝ ਹੁੰਦਾ। ਮੈਂ ਤਾਂ ਹੱਡੀਂ ਹੰਢਾਇਆ ਨਾ, ਮੈਨੂੰ ਤਾਂ ਪਤਾ ਸਾਨੂੰ ਗੁਰਦੁਆਰੇ ਚੋਂ ਗ੍ਰਿਫਤਾਰ ਕਰਕੇ ਤੇ ਫਰੀਦਕੋਟ ਤੋਂ ਪੇਸ਼ ਕਰਤਾ ਸੀਗਾ ਵੀ ਉਹ ਤਾਂ ਫਰੀਦਕੋਟ ਜਾ ਰਹੇ ਸੀ, ਗੱਡੀ ਨੂੰ ਹੱਥ ਦਿੱਤਾ ਜੀ, ਗੱਡੀ ਦੇ ਵਿੱਚ ਹਥਿਆਰ ਪਏ ਸੀਗੇ। ਇੱਕ ਗੱਡੀ ਨੂੰ ਦਾਦੂਵਾਲ ਦਾ ਡਰਾਈਵਰ ਰਣਧੀਰ ਸਿੰਘ ਚਲਾ ਰਿਹਾ ਸੀ, ਇੱਕ ਨੂੰ ਹਰਜਿੰਦਰ ਸਿੰਘ ਚਲਾ ਰਿਹਾ ਸੀ, ਜਦੋਂ ਕਿ ਉਹ ਦੋਨੇ ਹੀ ਡਰਾਈਵਰ ਨਹੀਂ ਸੀ। ਅੱਜ ਵੀ FIR ਤੁਸੀਂ ਕੱਢ ਕੇ ਦੇਖੋ ਫਰੀਦਕੋਟ ਦੀ, ਉਹ ਦੋਨੇ ਡਰਾਈਵਰ ਨਹੀਂ ਸੀ। ਫਿਰ ਹਫ਼ਤਾ ਬਾਅਦ ਸਾਨੂੰ ਮਾਨਸੇ ਲੈ ਗਏ, ਉੱਥੇ ਕਹਿੰਦੇ ਜੀ ਦਾਦੂਵਾਲ ਦੀ ਜਿਹੜੀ ਗੱਡੀ ਸੀ ਉਹ ਲਵਾਰਸ ਖੜੀ ਸੀ ਖਿਆਲੇ ਕਲਾਂ। ਤੇ ਜਦੋਂ ਸਾਨੂੰ ਕਿਸੇ ਸੂਹੀਏ ਨੇ ਖਬਰ ਦਿੱਤੀ, ਅਸੀਂ ਜਾ ਕੇ ਜਦੋਂ ਗੱਡੀ ਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ ਆਧਾਰ ਕਾਰਡ ਦਾਦੂਵਾਲ ਦਾ ਨਿਕਲਿਆ ਤੇ ਉਹਦੇ ਵਿੱਚ AK-47 ਦੇ ਰੌਂਦ 10 ਖਿਲਰੇ ਪਏ ਸੀ ਸੀਟ ਤੇ। ਇਹੋ ਜਿਹੀਆਂ ਕਹਾਣੀਆਂ ਪੁਲਿਸ ਦੀਆਂ ਅਸੀਂ ਬਹੁਤ ਦੇਖੀਆਂ ਨੇ, ਤਾਂ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਹੱਡੀਂ ਹੰਢਾਇਆ ਵਾ, ਇਹੋ ਜਿਹੀਆਂ ਕਹਾਣੀਆਂ ਤੇ ਸਾਨੂੰ ਕੋਈ ਯਕੀਨ ਨਹੀਂ ਆ। ਭਾਈ ਅੰਮ੍ਰਿਤਪਾਲ ਸਿੰਘ ਦੀ ਲਹਿਰ ਨੂੰ ਬਦਨਾਮ ਕਰਨ ਵਾਸਤੇ ਇਸ ਤਰ੍ਹਾਂ ਦਾ ਬਹੁਤ ਕੁਝ ਹੋ ਸਕਦਾ। ਮੈਂ 1% ਵੀ ਇਹੋ ਜਿਹੀਆਂ ਗੱਲਾਂ ਤੇ ਜਿਹੜੀਆਂ ਕਹਾਣੀਆਂ ਪੁਲਿਸ ਦੀਆਂ, ਉਹਨਾਂ ਤੇ ਮੈਂ ਯਕੀਨ ਨਹੀਂ ਕਰਦਾ।
ਪਰ ਦਾਦੂਵਾਲ ਸਾਹਿਬ, ਪੁਲਿਸ ਕਹਿ ਰਹੀ ਹੈ ਕਿ ਸਾਡੇ ਕੋਲੇ ਉਹ ਪੂਰੇ ਦਾ ਪੂਰਾ ਸਬੂਤ ਨੇ ਸਾਰੇ, ਜਦੋਂ ਪੈਸੇ ਜਿਹੜਾ ਡਰੱਗ ਪੈਡਲਰ ਹੈ ਅਰੋੜਾ ਨਾਂ ਦਾ ਲੁਧਿਆਣੇ ਦਾ, ਉਹਨੂੰ 10,000 ਰੁਪਇਆ ਪੇਟੀਐਮ ਕੀਤਾ ਗਿਆ, ਉਹ ਸਕਰੀਨਸ਼ਾਟ ਨੇ ਸਾਡੇ ਕੋਲ ਸਾਰੇ। ਤਾਂ ਇਹਦੇ ਤੇ ਹੁਣ ਕੀ ਕਿਹਾ ਜਾਊਗਾ ਫਿਰ?
ਕਿ ਜਦੋਂ ਮਾਨਸਾ ਅੱਜ ਵੀ ਤੁਸੀਂ ਜਾਓ, ਜੱਜ ਅਮਰਿੰਦਰਪਾਲ ਸਿੰਘ ਦੀ ਕੋਰਟ ਸੀਗੀ, ਉਹਨੇ ਜਦੋਂ ਜੱਜ ਨੇ SHO ਬੂਟਾ ਸਿੰਘ ਸੀਗਾ ਥਾਣਾ ਸਦਰ ਮਾਨਸਾ ਦਾ, ਉਹਨੂੰ ਜਦੋਂ ਪੁੱਛਿਆ, ਉਹਨੇ ਕਿਹਾ ਵੀ ਦੱਸ ਵੀ ਆ ਜਿਹੜਾ ਕੇਸ ਪਾਉਣ ਵਾਸਤੇ ਤੈਨੂੰ ਵੱਡੇ ਬਾਦਲ ਨੇ ਕਿਹਾ ਸੀ ਕਿ ਛੋਟੇ ਨੇ ਕਿਹਾ ਸੀ?
ਜੀ
ਤਾਂ SHO ਦੀ ਨੀਵੀਂ ਪੈ ਗਈ। ਬਾਅਦ ਵਿੱਚ ਜਦੋਂ ਜੱਜ ਨੇ ਮੈਨੂੰ ਬਰੀ ਕੀਤਾ, ਉਹਦੇ ਵਿੱਚ ਬਕਾਇਦਾ ਲਿਖਿਆ ਸੀਗਾ ਜੱਜ ਨੇ ਕਿ this case is totally false case. Police ਨੇ ਆਪਣੇ ਪੋਲੀਟੀਕਲ ਬੌਸ ਨੂੰ ਖੁਸ਼ ਕਰਨ ਵਾਸਤੇ ਇਹ ਜਿਹੜਾ ਹੈ ਸਰਕਾਰੀ ਮਸ਼ੀਨਰੀ ਤੇ ਸਰਕਾਰੀ ਪਾਵਰ ਦਾ ਮਿਸਯੂਜ਼ ਕੀਤਾ। ਅੱਜ ਵੀ ਜੱਜਮੈਂਟ ਮੇਰੇ ਕੋਲ ਪਈ ਹੈ, ਜਦੋਂ ਕਹੋਗੇ ਮੈਂ ਭੇਜ ਦਿਆਂਗਾ। ਸੋ ਕਹਿਣ ਤੋਂ ਭਾਵ ਹੈ ਕਿ ਬਹੁਤ ਕਹਾਣੀਆਂ ਘੜੀਆਂ ਜਾਂਦੀਆਂ। ਦੇਖੋ, ਗੱਡੀ ਵੀ ਟੋਜਨ ਕਰਕੇ ਗੁਰਦੁਆਰੇ ਤੋਂ ਲੈ ਗਏ ਕਿਉਂਕਿ ਚਾਬੀ ਨਹੀਂ ਮਿਲੀ ਸੀ ਉਹਦੀ, ਸੀਸਾ ਭੰਨ ਕੇ ਉਹਦੇ ਸਟੀਅਰਿੰਗ ਤੇ ਸੀਟ ਤੇ ਬੈਠੇ ਤੇ ਕਹਾਣੀਆਂ ਬਣਾਤੀਆਂ, ਉਹਦੀਆਂ ਨੰਬਰ ਪਲੇਟਾਂ ਵੀ ਹੋਰ ਲਾਤੀਆਂ, ਆਰਸੀਆਂ ਵੀ ਜਾਲੀ ਬਣਾਤੀਆਂ। ਮੈਨੂੰ ਬਾਇੱਜ਼ਤ ਬਰੀ ਕੀਤਾ ਕੋਰਟ ਨੇ, ਪਰ ਪੁਲਿਸ ਦੀਆਂ ਕਹਾਣੀਆਂ ਜਿਹੜੀਆਂ ਮੈਂ ਉਹ ਦੱਸ ਰਿਹਾ। ਮੇਰੇ ਤੇ AK-47 ਪਾਉਣ ਵਾਸਤੇ ਕਹਿੰਦੇ ਗੁਜਰਾਤ ਦੇ ਗੁਰਦੁਆਰਾ ਚਾਦਰ ਸਾਹਿਬ 'ਚ AK-47 ਪਈ ਆ, ਆਹ ਗੁਰਦੁਆਰੇ ਦੇ ਕਮਰੇ ਦੀਆਂ ਚਾਬੀਆਂ ਨੇ, ਜੱਜ ਦੇ ਸਾਹਮਣੇ ਪੇਸ਼ ਕੀਤੀਆਂ।
ਕਹਿੰਦੇ ਦਾਦੂਵਾਲ ਉਸ ਗੁਰਦੁਆਰੇ 'ਚ AK-47 ਰੱਖ ਕੇ ਆਇਆ, ਜਦੋਂ ਕਿ ਮੈਂ ਕਦੇ ਗੁਰਦੁਆਰਾ ਚਾਦਰ ਸਾਹਿਬ ਉਦੋਂ ਗਿਆ ਹੀ ਨਹੀਂ ਸੀ, ਮੈਂ ਕਦੇ ਗੁਜਰਾਤ 'ਚ ਵੀ ਨਹੀਂ ਸੀ ਗਿਆ। ਸੋ ਮੈਂ ਪੁਲਿਸ ਦੀਆਂ ਕਹਾਣੀਆਂ ਤੇ ਯਕੀਨ ਨਹੀਂ ਕਰਦਾ। ਇਸ ਕਰਕੇ ਮੈਂ ਤਾਂ ਇੱਕੋ ਹੀ ਗੱਲ ਕਹਿ ਸਕਦਾ ਕਿ ਇਹ ਜਿਹੜੀਆਂ ਸਾਰੀਆਂ ਕਹਾਣੀਆਂ ਨੇ ਉਹਦੀ ਲਹਿਰ ਨੂੰ ਬਦਨਾਮ ਕੀਤਾ ਜਾ ਰਿਹਾ, ਤਾਂ ਕਰਕੇ ਬਰਦਾਸ਼ਤ ਨਹੀਂ ਹੋ ਰਿਹਾ ਕਿ ਇਸ ਤਰ੍ਹਾਂ ਦੋ ਪੰਥਕ ਬੰਦੇ ਕਿਵੇਂ ਜਿੱਤ ਗਏ।
ਆਪਾਂ ਦਾਦੂਵਾਲ ਸਾਹਿਬ, ਇਹ ਸਾਰੀਆਂ ਚੀਜ਼ਾਂ ਆਪਾਂ ਉਹ ਕਰਦੇ ਹਾਂ। ਇੱਕ ਵਾਰੀ ਤੁਹਾਡੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਕਈ ਵਾਰੀ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ, ਕਰ ਦਿੰਦੀ ਹੈ, ਠੀਕ ਹੈ, ਬਹੁਤ ਸਾਰੇ ਟੈਰਰਿਜ਼ਮ ਦੇ ਵੇਲੇ ਜਾਂ ਬਹੁਤ ਕੁਝ ਹੋਇਆ, ਪਰ ਕੇਸ ਵਾਈਜ਼ ਚੱਲਦੇ ਆ, ਮਤਲਬ ਐ ਜੈਨਰਿਕ ਵਿਊ ਨਾ ਲਈਏ ਵੀ ਪੁਲਿਸ ਐਦਾਂ ਹੀ ਕਰਦੀ ਹੈ ਤਾਂ ਇਸ ਮਾਮਲੇ 'ਚ ਵੀ ਐਂ ਕੀਤਾ ਹੋਊਗਾ। ਕੇਸ ਵਾਈਜ਼ ਜੇ ਦੇਖੀਏ, ਪਾਰਟਿਕੂਲਰ ਇਸ ਕੇਸ ਦੀ ਗੱਲ ਕਰੀਏ, ਤਾਂ ਇਹ ਸਾਰੀਆਂ ਚੀਜ਼ਾਂ ਤਾਂ ਮਤਲਬ ਜੇ ਤੁਸੀਂ ਪੇਟੀਐਮ ਕੀਤਾ ਹੈ ਤਾਂ ਜਿਹੜੀ ਪ੍ਰਾਈਵੇਟ ਕੰਪਨੀ ਹੈ ਪੇਟੀਐਮ, ਉਹਦੇ ਸਰਵਰ ਤੋਂ ਸਾਰੀਆਂ ਚੀਜ਼ਾਂ ਨਿਕਲ ਆਉਣਗੀਆਂ ਕਿ ਕਿੰਨੇ ਵਜੇ ਜਿਹੜੇ ਪੈਸੇ ਆ ਉਹ ਟਰਾਂਸਫਰ ਹੋਏ ਆ। ਫਿਰ ਜੇ ਕਿਸੇ ਡਰੱਗ ਪੈਡਲਰ ਨੂੰ ਪੈਸੇ ਟਰਾਂਸਫਰ ਕਰ ਰਹੇ ਆ ਅੰਮ੍ਰਿਤਪਾਲ ਦੇ ਭਰਾ, ਤਾਂ ਇਹ ਆਪਣੇ ਆਪ 'ਚ ਪਹਿਲਾ ਸਵਾਲ ਤਾਂ ਇਹੀ ਬਣਦਾ, ਨਸ਼ਾ ਲਿਆ ਜਾਂ ਨਾ ਲਿਆ ਉਹ ਬਾਅਦ ਦੀ ਗੱਲ ਹੈ, ਉਹ ਪੁਲਿਸ ਪ੍ਰੂਵ ਕਰੂਗੀ, ਪਰ ਪਹਿਲਾ ਸਵਾਲ ਇਹ ਹੈ ਕਿ ਇੱਕ ਡਰੱਗ ਪੈਡਲਰ ਨੂੰ ਉਹ ਪੈਸੇ ਕਿਉਂ ਟਰਾਂਸਫਰ ਕਰਦੇ ਹੈਗੇ, ਉਹਦੇ ਨਾਲ ਉਹਦੇ ਸਬੰਧ ਕੀ ਹੈਗੇ?
ਦੇਖੋ, ਮੈਂ ਤਾਂ ਇੱਕੋ ਗੱਲ ਨਾਲ ਗੱਲ ਨਿਬੇੜ ਦਿੱਤੀ ਹੈ, ਗਾਂਹ ਤੁਸੀਂ ਇਹਨੂੰ ਜਿੰਨਾ ਮਰਜ਼ੀ ਲੰਬਾ ਕਰ ਲਓ, ਛੋਟਾ ਕਰ ਲਓ, ਵੀ ਮੈਂ ਇਹੋ ਜਿਹੀਆਂ ਕਹਾਣੀਆਂ ਤੇ ਯਕੀਨ ਨਹੀਂ ਕਰਦਾ। ਅਸੀਂ ਦੇਸ਼ ਧਰੋਹ ਵੀ ਕੱਟਿਆ, UAPA ਵੀ ਕੱਟਿਆ, ਨਾ ਅਸੀਂ ਦੇਸ਼ ਧਰੋਹੀ ਸੀ, ਨਾ ਅਸੀਂ ਕੋਈ ਅਨਲਾਫੁਲ ਐਕਟੀਵਿਟੀ ਕੀਤੀ ਸੀ, ਪਰ ਅਸੀਂ ਵੀ ਪੁਲਿਸ ਨੇ ਕਹਾਣੀਆਂ ਬਣਾ ਕੇ ਪੇਸ਼ ਕੀਤੀਆਂ। ਮਾਨਯੋਗ ਹਾਈ ਕੋਰਟ ਚੋਂ ਜ਼ਮਾਨਤ ਹੋਈ, ਮੁੜ ਕੇ ਜਸਟਿਸ ਮਹਿਤਾਬ ਸਿੰਘ ਦੇ ਇੱਕ ਜਾਂਚ ਕਮਿਸ਼ਨ ਨੇ ਸਾਨੂੰ ਜਿਹੜਾ ਸੀਗਾ ਉਹਦੇ ਵਿੱਚੋਂ ਰਿਲੀਫ ਦਿੱਤੀ। ਸੋ ਕਹਿਣ ਤੋਂ ਭਾਵ ਆ ਕਿ ਮੈਂ ਇਹੋ ਜਿਹੀਆਂ ਕਹਾਣੀਆਂ ਤੇ ਬਿਲਕੁਲ ਯਕੀਨ ਨਹੀਂ ਕਰਦਾ, ਨਾ ਮੈਂ ਨਸ਼ਿਆਂ ਦੇ ਹੱਕ ਵਿੱਚ ਆ ਤੇ ਨਾ ਮੈਂ ਇਹੋ ਜਿਹੀਆਂ ਪੁਲਿਸ ਦੀਆਂ ਕਹਾਣੀਆਂ ਦੇ ਉੱਤੇ ਮੈਂ ਜਿਹੜਾ ਹੈਗਾ ਉਹ ਵਿਸ਼ਵਾਸ ਕਰਦਾ, ਕਿਉਂਕਿ ਮੈਂ ਸਾਰਾ ਕੁਝ ਹੱਡੀਂ ਹੰਢਾਇਆ, ਇਸ ਮਰਜ਼ ਦੇ ਬਹੁਤ ਚਿਰ ਮਰੀਜ਼ ਰਹੇ ਆ, ਇਹਨਾਂ ਹਾਲਾਤਾਂ 'ਚੋਂ ਲੰਘੇ ਆ, ਇਸ ਕਰਕੇ ਮੈਂ 1% ਵੀ ਇਹੋ ਜਿਹੀਆਂ ਕਹਾਣੀਆਂ ਤੇ ਯਕੀਨ ਨਹੀਂ ਕਰ ਸਕਦਾ।
ਠੀਕ ਹੈ, ਤਾਂ ਤੁਸੀਂ ਇਹਨੂੰ ਇਹੀ ਮੰਨਦੇ ਹੋ ਕਿ ਇਹ ਪੂਰੇ ਦਾ ਪੂਰਾ ਜਿਹੜਾ ਫੈਬਰੀਕੇਟ ਕੀਤਾ ਹੋਇਆ?
ਮੈਂ ਬਿਲਕੁਲ ਹੀ ਯਕੀਨ ਨਹੀਂ ਕਰਦਾ। ਕੋਈ ਸੱਚਾਈ ਹੋਊਗੀ ਆਪੇ ਸਾਹਮਣੇ ਆ ਜਾਊਗੀ, ਉਹ ਬੰਦੇ ਬਾਹਰ ਆ ਜਾਣਗੇ, ਆਪੇ ਦੱਸ ਦੇਣਗੇ ਹੈ ਸੀ ਜਾਂ ਨਹੀਂ ਸੀ। ਜੇ ਕੋਈ ਇਹੋ ਜਿਹੀ ਗੱਲ ਹੋਈ ਮੈਂ ਉਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਮੈਂ ਕਿਸੇ ਵੀ ਸਿੱਖ ਦੇ ਨਸ਼ਾ ਕਰਨ ਦੇ ਹੱਕ ਦੇ ਵਿੱਚ ਨਹੀਂ ਆ, ਪਰ ਮੈਂ ਪੁਲਿਸ ਦੀਆਂ ਕਹਾਣੀਆਂ ਤੇ ਯਕੀਨ ਨਹੀਂ ਕਰਦਾ।
ਠੀਕ ਹੈ, ਪਰ ਦਾਦੂਵਾਲ ਸਾਹਿਬ, ਤੁਹਾਡੇ ਵਾਲਾ ਜਿਹੜਾ ਮੈਟਰ ਸੀ ਉਹ ਅਲੱਗ ਤਰ੍ਹਾਂ ਦਾ ਸੀ। ਜੇ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ ਕਿ ਪੁਲਿਸ ਦੇ ਕੋਲੇ
ਇਹ ਵੀ ਉਸੇ ਤਰ੍ਹਾਂ ਦਾ ਮੈਟਰ, ਅਸੀਂ ਵੀ ਪੰਥਕ ਗੱਲ ਕਰਦੇ ਸੀਗੇ, ਨਹੀਂ ਅਸੀਂ ਪੰਥਕ ਗੱਲ ਕਰਦੇ, ਸਾਡਾ ਰਾਹ ਰੋਕਣ ਵਾਸਤੇ ਵੀ ਇਹੀ ਸਾਰਾ ਕੁਝ ਹੁੰਦਾ ਸੀ। ਹੁਣ ਭਾਈ ਅੰਮ੍ਰਿਤਪਾਲ ਸਿੰਘ ਆ, ਉਹ ਜਿੱਤ ਗਏ ਆ, ਤਾਂ ਉਹਨਾਂ ਦਾ ਰਾਹ ਰੋਕਣ ਵਾਸਤੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਭਰਾ ਨੂੰ, ਕਿਸੇ ਨੂੰ ਵੀ। ਦੇਖੋ, ਮੈਂ ਇੱਕ ਗੱਲ ਹੋਰ ਦੱਸਾਂ, ਭਾਈ ਅੰਮ੍ਰਿਤ ਸਿੰਘ ਪਾਲ ਸਿੰਘ ਦੇ ਭਰਾ ਬਠਿੰਡੇ ਆਹੀ ਲੋਕ ਸਭਾ ਤੋਂ ਪਹਿਲਾਂ ਮੇਰੇ ਖਿਲਾਫ ਬੋਲ ਕੇ ਗਏ ਆ ਇੱਥੇ।
ਮੇਰੇ ਖਿਲਾਫ ਨਿੱਜੀ ਤੌਰ ਤੇ ਬੋਲ ਕੇ ਗਏ ਆ, ਪਰ ਉਹ ਉਹਨਾਂ ਦੀ ਸੋਚ ਆ। ਮੇਰੀ ਸੋਚ ਜਿਹੜੀ ਆ, ਮੈਂ ਉਸ ਸੋਚ ਦੇ ਹਿਸਾਬ ਨਾਲ ਤੁਹਾਨੂੰ ਕਹਿ ਰਿਹਾ ਕਿ ਮੈਂ ਇਹੋ ਜਿਹੀਆਂ ਗੱਲਾਂ ਤੇ ਯਕੀਨ ਨਹੀਂ ਕਰਦਾ। ਅੰਮ੍ਰਿਤਪਾਲ ਸਿੰਘ ਦਾ ਭਰਾ ਕੌਣ ਆ ਕੌਣ ਨਹੀਂ ਆ, ਮੈਨੂੰ ਇਸ ਗੱਲ ਨਾਲ ਵੀ ਮਤਲਬ ਨਹੀਂ ਆ। ਮੈਨੂੰ ਇੱਕੋ ਹੀ ਗੱਲ ਆ ਕਿ ਜਦੋਂ ਪੰਥਕ ਕੋਈ ਨਾ ਕੋਈ ਲਹਿਰ ਜਿਹੜੀ ਪੰਜਾਬ 'ਚ ਪੈਦਾ ਹੋਣ ਲੱਗਦੀ ਹੈ, ਲੋਕ ਸਹੀ ਪਾਸੇ ਆਉਣ ਲੱਗਦੇ ਆ, ਆਪਣੇ ਪੰਥਕ ਆਪਣੇ ਮੂਲ ਨੂੰ, ਆਪਣੇ ਮੁੱਢ ਨੂੰ, ਆਪਣੀ ਵਿਰਾਸਤ ਨਾਲ ਜੁੜਨ ਵਾਸਤੇ ਕੋਈ ਹੰਭਲਾ ਮਾਰਦੇ ਆ, ਤਾਂ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਬੜੀਆਂ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਚੱਲੀਆਂ ਜਾਂਦੀਆਂ ਨੇ। ਤੇ ਹੋ ਸਕਦਾ ਹੈ ਉਸੇ ਸਾਜ਼ਿਸ਼ ਦਾ, ਮੈਂ 99% ਇਹ ਗੱਲ ਕਹਿਣਾ ਕਿ ਇਹ ਉਸੇ ਸਾਜ਼ਿਸ਼ ਦਾ ਹਿੱਸਾ ਹੋ ਸਕਦਾ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਜੇ ਕਿਸੇ ਨਿਰਦੋਸ਼ ਨੂੰ ਇਸ ਤਰ੍ਹਾਂ ਸਿਰਫ ਕੋਈ ਆਪਣੇ ਪੋਲੀਟੀਕਲ ਮੋਟਿਵ ਦੇ ਲਈ ਇਸ ਤਰ੍ਹਾਂ ਦੀ ਕੋਈ ਕਹਾਣੀ ਘੜੀ ਜਾਂਦੀ ਹੈ ਜਾਂ ਕੋਈ ਨਿਰਦੋਸ਼ ਫਸਾਇਆ ਜਾਂਦਾ, ਉਹ ਬਿਲਕੁਲ ਗਲਤ ਹੈ, ਉਹ ਨਹੀਂ ਹੋਣਾ ਚਾਹੀਦਾ। ਉਹਦੀ ਵਿਰੋਧਤਾ ਜਿਹੜੀ ਤੁਹਾਡੇ ਵਰਗੇ ਲੋਕ ਕਰ ਰਹੇ, ਹੋਰਾਂ ਨੂੰ ਵੀ ਕਰਨੀ ਚਾਹੀਦੀ। ਪਰ ਜੇ ਇਸ ਤਰ੍ਹਾਂ ਦਾ ਕੋਈ ਸਬੂਤ ਪੁਲਿਸ ਦੇ ਕੋਲ, ਕੋਈ ਪੁਲਿਸ ਨੇ ਪੱਕੇ ਪੈਰੀਂ ਹੋ ਕੇ ਕੀਤਾ ਹੋਇਆ, ਤਾਂ ਕੀ ਸਾਨੂੰ ਬੈਨੀਫਿਟ ਆਫ ਡਾਊਟ ਕਹਿ ਕੇ ਇਹਨੂੰ ਰੂਲ ਆਊਟ ਕਰੀਏ ਜਾਂ ਜਾਂਚ ਤੱਕ ਵੇਟ ਕਰੀਏ?
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣਾ, ਮੈਂ ਤਾਂ ਇਹਨੂੰ 101% ਖਾਰਜ ਕਰਦਾ ਵਾਂ। ਬਾਕੀ ਜੋ ਜਾਂਚਾਂ ਕਰਨੀਆਂ, ਜਾਂਚਾਂ ਵੀ ਇਹਨਾਂ ਦੀਆਂ, ਏਜੰਸੀਆਂ ਵੀ ਇਹਨਾਂ ਦੀਆਂ, ਸਾਰਾ ਕੁਝ ਇਹਨਾਂ ਦਾ। ਜਦੋਂ ਲਹਿਰ 'ਚ ਮਾਹੌਲ ਹੀ ਇਸ ਤਰ੍ਹਾਂ ਦਾ ਸਿਰਜਿਆ ਹੋਇਆ ਤਾਂ ਇਹ ਕੁਝ ਵੀ ਕਰ ਸਕਦੇ ਆ। ਮੈਂ 1% ਵੀ ਇਹੋ ਜਿਹੀਆਂ ਗੱਲਾਂ ਤੇ ਇਹਨਾਂ ਦੀਆਂ ਤੇ ਯਕੀਨ ਨਹੀਂ ਕਰਦਾ, ਕਿਉਂਕਿ ਪੰਥਕ ਮਾਹੌਲ ਨੂੰ, ਜਿਹੜੀ ਪੰਥਕ ਆਵਾਜ਼ ਜਿਹੜੀ ਉੱਠ ਰਹੀ ਆ, ਉਹਨੂੰ ਕਿਸੇ ਹੋਰ ਦਿਸ਼ਾਹੀਨ ਕਰਨ ਵਾਸਤੇ, ਉਹਨੂੰ ਲੋਕਾਂ ਨੂੰ ਡਿਮੋਰਲਾਈਜ਼ ਕਰਨ ਵਾਸਤੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਬਹੁਤ ਘੜੀਆਂ ਜਾਂਦੀਆਂ, ਜਿਹਦੇ ਨਾਲ ਮੈਂ 1% ਵੀ ਸਹਿਮਤ ਨਹੀਂ ਹਾਂ।
ਤੁਹਾਨੂੰ ਲੱਗਦਾ ਹੈ ਕਿ ਇਹ ਪੂਰੇ ਦਾ ਪੂਰਾ ਸਿਆਸੀ ਉਹ ਹੈ ਕੇਸ ਸਾਰਾ?
ਬਿਲਕੁਲ ਬਿਲਕੁਲ, ਮੈਨੂੰ ਇਹੀ ਲੱਗਦਾ ਕੱਲ ਨੂੰ ਕੋਈ ਹੋਊਗਾ ਤੇ ਆਪੇ ਜੇ ਕਿਸੇ ਨੇ ਕੀਤਾ ਹੋਊ ਆਪੇ ਭੁਗਤੂਗਾ, ਪਰ ਮੈਂ ਇਸ ਨੂੰ ਜਿਹੜਾ ਪੂਰਾ ਫੈਬਰੀਕੇਟ ਸਮਝਦਾ।
ਠੀਕ ਹੈ, ਬਹੁਤ ਸ਼ੁਕਰੀਆ ਦਾਦੂਵਾਲ ਸਾਹਿਬ। ਸੋ ਬਲਜੀਤ ਸਿੰਘ ਦਾਦੂਵਾਲ ਹੁਣਾਂ ਨੂੰ ਤੁਸੀਂ ਸੁਣ ਰਹੇ ਸੀ, ਮੁੱਢੋਂ ਸਿਰੇ ਤੋਂ ਖਾਰਿਜ ਕਰ ਰਹੇ ਇਸ ਗੱਲ ਨੂੰ। ਔਰ ਅੰਮ੍ਰਿਤਪਾਲ ਹੁਣਾਂ ਦੇ ਵੀ ਕਈ ਸਮਰਥਕ ਹੈਗੇ ਜਿਹੜੇ ਉਹ ਵੀ ਇਸ ਗੱਲ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਹੱਕ ਦੇ ਵਿੱਚ ਖੜੇ ਆ, ਪੁਲਿਸ ਦੀ ਥਿਉਰੀ ਨੂੰ ਗਲਤ ਕਹਿ ਰਹੇ। ਪਰ ਪੁਲਿਸ ਦੇ ਕਲੇਮਸ ਨੇ ਜਿਹੜੇ ਉਹ ਇਹ ਨੇ ਕਿ ਪੈਸੇ ਟ੍ਰਾਂਸਫਰ ਕੀਤੇ ਗਏ ਨੇ ਔਰ ਪੁਲਿਸ ਦੇ ਕੋਲੋਂ ਸਬੂਤ ਨੇ। ਇਸ ਤੋਂ ਇਲਾਵਾ ਡੋਪ ਟੈਸਟ ਹੈ ਜਿਹੜਾ, ਉਹ ਪੁਲਿਸ ਦੀ ਥਿਉਰੀ ਹੈ, ਜੋ ਪੁਲਿਸ ਨੇ ਗੱਲਾਂ ਕਹੀਆਂ ਨੇ ਕਿ ਡੋਪ ਟੈਸਟ ਜਿਹੜਾ ਉਹ ਪੋਜ਼ਿਟਿਵ ਹੈ, ਆਈਸ ਡਰੱਗ ਹੈ ਜਿਹੜਾ ਉਹ ਬਰਾਮਦ ਕੀਤਾ ਗਿਆ, ਮੈਥਾਫੈਟਾਮਾਈਨ। ਇਸ ਤੋਂ ਇਲਾਵਾ 10,000 ਰੁਪਇਆ ਜਿਹੜਾ ਅਰੋੜਾ ਨਾਂ ਦਾ ਸ਼ਖਸ ਹੈ ਲੁਧਿਆਣੇ ਦਾ, ਉਸ ਨੂੰ ਟ੍ਰਾਂਸਫਰ ਹੋਇਆ, ਉਹ ਸਬੂਤ ਪੁਲਿਸ ਦੇ ਮੁਤਾਬਕ ਉਸ ਦੇ ਕੋਲ ਹੈ।
ਹਾਲਾਂਕਿ ਕਈ ਪੰਥਕ ਆਗੂ, ਅੰਮ੍ਰਿਤਪਾਲ ਦੇ ਸਮਰਥਕ, ਉਹ ਇਸ ਸਾਰੀ ਦੀ ਸਾਰੀ ਸਟੋਰੀ ਨੂੰ ਫੈਬਰੀਕੇਟਡ ਕਹਿ ਰਹੇ ਨੇ। ਬਲਜੀਤ ਸਿੰਘ ਦਾਦੂਵਾਲ ਨੂੰ ਤੁਸੀਂ ਸੁਣ ਰਹੇ ਸੀ, ਉਹਨਾਂ ਨੇ ਵੀ ਕਿਹਾ ਕਿ ਇਹ ਸਾਰਾ ਕੁਝ ਬਣਾਇਆ ਗਿਆ ਹੈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਲਈ ਔਰ ਜਿਹੜਾ ਇੱਕ ਪੰਥਕ ਸੈਂਟੀਮੈਂਟ ਉੱਭਰਿਆ ਲੋਕ ਸਭਾ ਚੋਣਾਂ ਦੇ ਵਿੱਚ, ਉਹਨੂੰ ਡੀਰੇਲ ਕਰਨ ਦੇ ਲਈ। ਸੋ ਦੋਵੇਂ ਧਿਰਾਂ ਦੇ ਆਪੋ ਆਪਣੇ ਪੱਖ ਹੈ। ਪੁਲਿਸ ਦੀ ਥਿਉਰੀ ਤੁਸੀਂ ਸੁਣ ਚੁੱਕੇ ਹੋ। ਐਸਐਸਪੀ ਜਲੰਧਰ, ਉਹਨਾਂ ਨੇ ਜੋ ਗੱਲਾਂ ਕਹੀਆਂ, ਥੋੜੀ ਦੇਰ ਪਹਿਲਾਂ ਤੁਸੀਂ ਸਟੇਟਮੈਂਟ ਉਹਨਾਂ ਦੀ ਸੁਣੀ। ਪੁਲਿਸ ਮੁਤਾਬਕ ਅਸੀਂ ਵੀਡੀਓ ਹੈ ਜਿਹੜਾ ਉਹ ਬਣਾਇਆ ਜਦੋਂ ਗੱਡੀ ਦੇ ਵਿੱਚ ਇਹ ਲੋਕ ਬੈਠੇ ਸੀ, ਇਹਨਾਂ ਦੇ ਕੋਲੋਂ ਜੋ ਜੋ ਚੀਜ਼ਾਂ ਬਰਾਮਦ ਹੋਈਆਂ ਨੇ ਉਸ ਦਾ ਵੀਡੀਓ ਹੈ ਜਿਹੜਾ ਉਹ ਪੁਲਿਸ ਦੇ ਕੋਲ ਹੈ। ਇਸ ਤੋਂ ਇਲਾਵਾ ਪੁਲਿਸ ਦੇ ਕੋਲ ਉਹ ਸਬੂਤ ਹੈ ਕਿ 10,000 ਰੁਪਇਆ ਜਿਹੜਾ ਟ੍ਰਾਂਸਫਰ ਕੀਤਾ ਗਿਆ, ਉਹ ਪੁਲਿਸ ਦਾ ਕਹਿਣਾ ਹੈ। ਪਰ ਪਰਿਵਾਰ ਦਾ ਵੀ ਤੁਸੀਂ ਸੁਣਿਆ, ਤਰਸੇਮ ਸਿੰਘ ਜਿਹੜੇ ਫਾਦਰ ਨੇ ਅੰਮ੍ਰਿਤਪਾਲ ਦੇ, ਹਰਪ੍ਰੀਤ ਸਿੰਘ ਦੇ, ਉਹਨਾਂ ਦਾ ਵੀ ਕਹਿਣਾ ਹੈ ਕਿ ਇਹ ਸਾਰੀਆਂ ਚੀਜ਼ਾਂ ਬਣਾਈਆਂ ਜਾ ਸਕਦੀਆਂ। ਡੋਪ ਟੈਸਟ ਕਿਸੇ ਦਾ ਵੀ ਪੋਜ਼ਿਟਿਵ ਕੀਤਾ ਜਾ ਸਕਦਾ ਹੈ। ਗ੍ਰਿਫਤਾਰੀ ਹਿਰਾਸਤ ਦੇ ਵਿੱਚ ਲੈ ਕੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਇਨਟੇਕ ਜਿਹੜਾ ਨਸ਼ਾ ਹੈਗਾ ਉਹ ਕਰਵਾਇਆ ਜਾ ਸਕਦਾ, ਡੋਪ ਟੈਸਟ ਪੋਜ਼ਿਟਿਵ ਆ ਜਾਊਗਾ। ਇਹ ਅੰਮ੍ਰਿਤਪਾਲ ਸਿੰਘ ਦੇ ਪਿਤਾ ਕਹਿ ਰਹੇ ਸੀ, ਹੁਣੇ ਤੁਸੀਂ ਸੁਣਿਆ ਥੋੜੀ ਦੇਰ ਪਹਿਲਾਂ ਉਹਨਾਂ ਨੂੰ। ਦੂਜੇ ਪਾਸੇ ਭਾਈ ਬਲਜੀਤ ਸਿੰਘ ਦਾਦੂਵਾਲ ਕਹਿ ਰਹੇ ਹੈ ਕਿ ਇਹ ਪੂਰਾ ਪੋਲੀਟੀਕਲੀ ਮੋਟੀਵੇਟਡ ਹੈ ਮਾਮਲਾ, ਸਿਆਸੀ ਤੌਰ ਤੇ ਪ੍ਰੇਰਿਤ ਹੈ ਪੂਰੇ ਦਾ ਪੂਰਾ ਕੇਸ ਹੈਗਾ ਜਿਹੜਾ ਜੋ ਅੱਜ ਸੁਣ ਰਹੇ ਹਾਂ ਅਸੀਂ। ਪਰ ਫਿਰ ਵੀ ਪੁਲਿਸ ਦੀ ਇੱਕ ਥਿਉਰੀ ਹੈਗੀ ਜਿਹੜੀ, ਉਸ ਦੇ ਮੁਤਾਬਕ ਇਹ ਹੈ ਕਿ ਪੈਸੇ ਟ੍ਰਾਂਸਫਰ ਹੋਏ ਹੈ ਤੇ ਡੋਪ ਟੈਸਟ ਪੋਜ਼ਿਟਿਵ ਹੈ। ਸੋ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਨੇ। ਭਾਈ ਬਲਜੀਤ ਸਿੰਘ ਦਾਦੂਵਾਲ ਨੂੰ ਤੁਸੀਂ ਸੁਣਿਆ, ਉਹਨਾਂ ਨੇ ਰੂਲ ਆਊਟ ਕੀਤਾ ਇਸ ਪੂਰੀ ਗੱਲ ਨੂੰ ਕਿ ਨਹੀਂ ਹੋ ਸਕਦਾ, ਅੰਮ੍ਰਿਤਪਾਲ ਦੇ ਭਰਾ ਨਸ਼ਾ ਨਹੀਂ ਕਰ ਸਕਦੇ, ਪੁਲਿਸ ਦੀ ਬਣਾਈ ਗਈ ਫੈਬਰੀਕੇਟ ਕੀਤੀ ਗਈ ਥਿਉਰੀ ਹੋ ਸਕਦੀ ਹੈ। ਦੂਜੇ ਪਾਸੇ ਪੁਲਿਸ ਦੇ ਆਪਣੇ ਜਿਹੜੇ ਤੁਸੀਂ ਪੁਲਿਸ ਦੇ ਵੱਲੋਂ ਕਹੀਆਂ ਹੋਈਆਂ ਗੱਲਾਂ ਨੇ, ਜਿਹੜੀ ਸਟੇਟਮੈਂਟ ਹੈਗੀ ਆਫੀਸ਼ੀਅਲ ਉਹ ਤੁਸੀਂ ਸੁਣੀ ਹੈ, ਉਸ ਦੇ ਮੁਤਾਬਕ ਪੈਸੇ ਟ੍ਰਾਂਸਫਰ ਹੋਏ ਹੈ, ਡਰੱਗ ਰਿਪੋਰਟ ਹੈ ਜਿਹੜੀ ਉਹ ਪੋਜ਼ਿਟਿਵ ਹੈ।